ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ 5 ਨਵੰਬਰ ਨੂੰ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਲਈ ਚੋਣਾਂ ਤੋਂ ਪਹਿਲਾਂ ਸਾਬਕਾ ਰਾਸ਼ਟਰਪਤੀ ਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਾਲਡ ਟਰੰਪ ਨੂੰ ਵੱਡੀ ਰਾਹਤ ਮਿਲੀ ਹੈ। ਜਾਰਜੀਆ ਦੀ ਇੱਕ ਅਪੀਲ ਕੋਰਟ ਨੇ ਅਧਿਕਾਰਤ ਤੌਰ ਤੇ ਟਰੰਪ ਦੀ ਚੋਣ 'ਚ ਦਖਲਅੰਦਾਜ਼ੀ ਕਰਨ ਦੇ ਮਾਮਲੇ ਤੇ ਸੁਣਵਾਈ ਕਰਨ ਤੇ ਅਕਤੂਬਰ ਤੱਕ ਰੋਕ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਹਸ਼ਮਨੀ ਕੇਸ ਮਾਮਲੇ 'ਚ ਕੋਰਟ ਦੇ ਫੈਸਲੇ ਤੋਂ ਬਾਅਦ ਟਰੰਪ ਦੀ ਲੋਕਪ੍ਰਿਯਤਾ ਨੂੰ ਨੁਕਸਾਨ ਪਹੁੰਚਿਆ ਹੈ। ਹਾਲ ਹੀ 'ਚ ਆਏ ਇੱਕ ਸਰਵੇ ਮੁਤਾਬਕ ਟਰੰਪ ਅਤੇ ਬਾਇਡਨ ਦੀ ਲੋਕਪ੍ਰਿਯਤਾ 'ਚ ਫਰਕ ਸਿਰਫ 1% ਦਾ ਰਹਿ ਗਿਆ ਹੈ। ਫੈਸਲੇ ਤੋਂ ਪਹਿਲਾਂ ਟਰੰਪ 48% ਤੇ ਸੀ ਤੇ ਬਾਇਡਨ 45% ਸੀ, ਜਦਕਿ ਫੈਸਲੇ ਤੋਂ ਬਾਅਦ ਬਾਇਡਨ 46% ਤੇ ਆ ਗਏ ਨੇ ਤੇ ਟਰੰਪ ਖਿਸਕ ਕੇ 47% ਤੇ ਆ ਗਏ ਨੇ। ਸਰਵੇ 'ਚ ਸ਼ਾਮਲ 53 ਸਾਲਾ ਰਿਪਬਲਿਕਨ ਸਮਰਥਕ ਟੇਬੋਰ ਦਾ ਕਹਿਣਾ ਹੈ ਕਿ ਕੋਰਟ ਦੇ ਫੈਸਲੇ ਤੋਂ ਬਾਅਦ ਟਰੰਪ ਤੇ ਭਰੋਸਾ ਨਹੀਂ ਰਿਹਾ। ਇਸ ਸਭ ਦਰਮਿਆਨ ਇਹ ਵੀ ਖਬਰ ਹੈ ਕਿ ਨਿਊਯਾਰਕ ਪੁਲਿਸ ਹੁਣ ਟਰੰਪ ਦਾ ਗਨ ਲਾਇਸੈਂਸ ਰੱਦ ਕਰਨ ਦੀ ਤਿਆਰੀ 'ਚ ਹੈ। ਉਧਰ ਅਮਰੀਕੀ ਰਾਸ਼ਟਰਪਤੀ joe biden ਨੇ ਕਿਹਾ ਕਿ ਜੇਕਰ ਉਹਨਾਂ ਦੇ ਬੇਟੇ ਹੰਟਰ ਨੂੰ ਅਣਅਧਿਕਾਰਤ ਬੰਦੂਕ ਰੱਖਣ ਦੇ ਅਪਰਾਧਿਕ ਮਾਮਲੇ 'ਚ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਉਹ ਉਸ ਨੂੰ ਮੁਆਫ ਨਹੀਂ ਕਰਨਗੇ। ਅਮਰੀਕੀ ਰਾਸ਼ਟਰਪਤੀ ਨੂੰ ਇੱਕ ਟੀਵੀ ਇੰਟਰਵਿਊ 'ਚ ਪੁੱਛਿਆ ਗਿਆ ਸੀ ਕਿ ਕੀ ਉਹ ਡੈਲਾਵੇਅਰ ਰਾਜ 'ਚ ਆਪਣੇ ਪੁੱਤਰ ਦੇ ਮੁਕੱਦਮੇ 'ਚ ਫੈਸਲੇ ਨੂੰ ਮੰਨਣ ਲਈ ਤਿਆਰ ਨੇ। ਉਹਨਾਂ ਨੇ ਬਸ ਕਿਹਾ, ਹਾਂ। ਇੰਟਰਵਿਊ ਤੋਂ ਪਹਿਲਾਂ ABC news ਦੁਆਰਾ ਜਾਰੀ ਕੀਤੇ ਗਏ ਇੱਕ ਬਿਆਨ 'ਚ ਕਿਹਾ ਗਿਆ ਕਿ ਜਦੋਂ ਨਿਊਜ਼ ਐਂਕਰ ਡੇਵਿਡ ਮੋਇਰ ਨੇ ਪੁੱਛਿਆ ਕਿ ਕੀ ਬਾਇਡਨ ਨੇ ਵੀ ਮਾਫੀ ਦੀ ਸੰਭਾਵਨਾ ਤੋਂ ਇਨਕਾਰ ਕੀਤਾ ਹੈ, ਤਾਂ ਅਮਰੀਕੀ ਰਾਸ਼ਟਰਪਤੀ ਨੇ ਹਾਂ 'ਚ ਸਿਰ ਦਿੱਤਾ। ਹੰਟਰ ਬਾਇਡਨ ਤੇ ਅਕਤੂਬਰ 2018 'ਚ ਹਥਿਆਰਾਂ ਦੀ ਖਰੀਦਦਾਰੀ ਕਰਦੇ ਸਮੇਂ ਗਲਤ ਬਿਆਨਬਾਜ਼ੀ ਕਰਨ ਅਤੇ ਉਸ ਸਮੇਂ ਆਪਣਾ ਨਸ਼ਾ ਛੁਪਾਉਣ ਦਾ ਦੋਸ਼ ਹੈ। ਦੋਸ਼ੀ ਪਾਏ ਜਾਣ ਤੇ ਉਸ ਨੂੰ 25 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਕੇਸ ਦੀ ਸੁਣਵਾਈ ਕਰਨ ਵਾਲਾ ਜੱਜ ਕਿੰਨੀ ਸਜ਼ਾ ਦੇਵੇ, ਕਿਉਂਕਿ ਹੰਟਰ ਬਾਇਡਨ ਦਾ ਕੋਈ ਵੀ ਪੁਰਾਣਾ ਅਪਰਾਧਿਕ ਰਿਕਾਰਡ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਦੇ ਬਿਆਨ ਉਹਨਾਂ ਦੇ ਪੂਰਵਵਰਤੀ ਡੋਨਾਲਡ ਟਰੰਪ ਦੇ ਵਿਵਹਾਰ ਦੇ ਉਲਟ ਨੇ, ਜੋ ਕਈ ਅਪਰਾਧਿਕ ਮਾਮਲਿਆਂ ਦਾ ਸਾਹਮਣਾ ਕਰ ਰਹੇ ਨੇ ਤੇ ਪਹਿਲਾਂ ਹੀ ਸੰਕੇਤ ਦੇ ਚੁੱਕੇ ਨੇ ਕਿ ਜੇਕਰ ਉਹ ਚੋਣ ਜਿੱਤ ਜਾਂਦੇ ਨੇ ਤਾਂ ਉਹ ਆਪਣੇ ਵਿਰੁੱਧ ਫੈਸਲਿਆਂ ਨੂੰ ਪਲਟ ਦੇਣਗੇ। ਪਾਕਿਸਤਾਨ ਅਤੇ ਅਮਰੀਕਾ ਵਿਚਾਲੇ ਪਹਿਲੇ ਮੈਚ ਦਾ ਫੈਸਲਾ super over 'ਚ ਹੋਇਆ। ਪਾਕਿਸਤਾਨ ਨੇ ਅਮਰੀਕਾ ਨੂੰ 160 ਦਾ ਟੀਚਾ ਦਿੱਤਾ ਸੀ ਤੇ ਅਮਰੀਕਾ ਨੇ 159 ਰਨ ਬਣਾਏ। ਮੈਚ super over 'ਚ ਆ ਗਿਆ। ਸੁਪਰ ਓਵਰ 'ਚ ਅਮਰੀਕਾ ਦੇ ਜੋਨਸ ਨੇ ਸਿਰਫ 4 ਅਤੇ ਪਾਕਿਸਤਾਨ ਦੇ ਵਿਸ਼ਵ ਪੱਧਰੀ ਤੇਜ਼ ਗੇਂਦਬਾਜ਼ ਮੁਹੰਮਦ ਆਮਿਰ ਨੇ 3 ਵਾਈਡ ਸੁੱਟ ਕੇ 18 ਦੌੜਾਂ ਦਿੱਤੀਆਂ। ਹੁਣ ਅਮਰੀਕਾ ਦੇ ਸਾਹਮਣੇ 19 ਦੌੜਾਂ ਦਾ ਟੀਚਾ ਸੀ। 2010 'ਚ ਭਾਰਤ ਲਈ ਅੰਡਰ 19 ਖੇਡਣ ਵਾਲੇ ਸੌਰਵ ਨੇਤਰਵਾਲਕਰ ਗੇਂਦਬਾਜ਼ੀ ਕਰਨ ਆਏ। ਸਿਰਫ ਇੱਕ ਚੌਕਾ ਦਿੱਤਾ, ਉਹ ਵੀ ਲੈਗ ਬਾਏ। ਪਾਕਿਸਤਾਨ ਦੇ ਇਫਤਖਾਰ, ਫਖਰ ਜ਼ਮਾਨ ਤੇ ਸ਼ਾਦਾਬ ਸਿਰਫ 13 ਦੌੜਾਂ ਹੀ ਬਣਾ ਸਕੇ। ਅਮਰੀਕਾ ਨੇ ਇਹ ਮੈਚ super over 'ਚ 5 ਦੌੜਾਂ ਨਾਲ ਜਿੱਤ ਕੇ ਇਤਿਹਾਸ ਰਚ ਦਿੱਤਾ। ਪਾਕਿਸਤਾਨ ਅਤੇ ਅਮਰੀਕਾ ਵਿਚਾਲੇ ਵੀਰਵਾਰ ਦੇਰ ਰਾਤ ਮੈਚ ਖੇਡਿਆ ਗਿਆ। ਪਾਕਿਸਤਾਨ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 7 ਵਿਕਟਾਂ ਤੇ 159 ਦੌੜਾਂ ਬਣਾਈਆਂ ਸੀ। ਜਵਾਬ 'ਚ ਅਮਰੀਕਾ ਨੇ ਵੀ 20 ਓਵਰਾਂ 'ਚ 3 ਵਿਕਟਾਂ ਤੇ 159 ਦੌੜਾਂ ਹੀ ਬਣਾਈਆਂ। ਮੈਚ ਟਾਈ ਹੋ ਗਿਆ, ਫਿਰ super over 'ਚ ਖੇਡਿਆ ਗਿਆ। ਅਮਰੀਕਾ ਨੇ super over 'ਚ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 18 ਦੌੜਾਂ ਬਣਾਈਆਂ। ਜਵਾਬ 'ਚ ਪਾਕਿਸਤਾਨ ਦੀ ਟੀਮ 13 ਦੌੜਾਂ ਹੀ ਬਣਾ ਸਕੀ। ਇਸ ਤਰ੍ਹਾਂ ਪਾਕਿਸਤਾਨ ਹਾਰ ਗਿਆ। ਬੋਇੰਗ ਪੁਲਾੜ ਯਾਨ 'ਚ ਤੀਜੀ ਵਾਰ ਪੁਲਾੜ ਯਾਤਰਾ ਤੇ ਗਈ ਭਾਰਤੀ ਮੂਲ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਪਹੁੰਚਦੇ ਹੀ ਨੱਚਦੇ ਹੋਏ ਦੇਖਿਆ ਗਿਆ। ਇੱਥੇ ਉਸਨੇ ਬਾਕੀ ਸਾਰੇ ਪੁਲਾੜ ਯਾਤਰੀਆਂ ਨੂੰ ਗਲੇ ਲਗਾਇਆ। ਸੁਨੀਤਾ ਦਾ ISS ਪਹੁੰਚਣ ਦਾ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵਿੱਚ ਜਦੋਂ ਉਹ ਪੁਲਾੜ ਸਟੇਸ਼ਨ ਤੇ ਪਹੁੰਚਦੇ ਨੇ ਤਾਂ ਘੰਟੀ ਵੱਜਦੀ ਹੈ। ਦਰਅਸਲ ISS ਦੀ ਇਹ ਪਰੰਪਰਾ ਹੈ ਕਿ ਜਦੋਂ ਵੀ ਕੋਈ ਨਵਾਂ ਪੁਲਾੜ ਯਾਤਰੀ ਉੱਥੇ ਪਹੁੰਚਦਾ ਹੈ ਤਾਂ ਦੂਜੇ ਪੁਲਾੜ ਯਾਤਰੀ ਘੰਟੀ ਵਜਾ ਕੇ ਉਸ ਦਾ ਸਵਾਗਤ ਕਰਦੇ ਨੇ। ਸੁਨੀਤਾ ਵਿਲੀਅਮਜ਼ ਨੇ ISS ਦੇ ਮੈਂਬਰਾਂ ਨੂੰ ਆਪਣਾ ਦੂਜਾ ਪਰਿਵਾਰ ਦੱਸਿਆ। ਉਹਨਾਂ ਸ਼ਾਨਦਾਰ ਸਵਾਗਤ ਲਈ ਸਾਰੇ ਪੁਲਾੜ ਯਾਤਰੀਆਂ ਦਾ ਧੰਨਵਾਦ ਵੀ ਕੀਤਾ। ਭਾਰਤੀ ਮੂਲ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਤੇ ਬੁੱਚ ਵਿਲਮੋਰ ਦਾ ਪੁਲਾੜ ਯਾਨ ਲਾਂਚ ਕੀਤੇ ਜਾਣ ਦੇ 26 ਘੰਟੇ ਬਾਅਦ ਵੀਰਵਾਰ ਰਾਤ 11:03 ਤੇ ਪੁਲਾੜ ਸਟੇਸ਼ਨ ਪਹੁੰਚਿਆ। ਇਹ ਵੀਰਵਾਰ ਨੂੰ ਰਾਤ 9:45 ਤੇ ਆਉਣਾ ਸੀ, ਪਰ ਰਿਐਕਸ਼ਨ ਕੰਟਰੋਲ ਥਰਸਟਰ ਵਿੱਚ ਸਮੱਸਿਆ ਕਾਰਨ ਇਹ ਪਹਿਲੀ ਕੋਸ਼ਿਸ਼ ਵਿੱਚ ਡੌਕ ਨਹੀਂ ਹੋ ਸਕਿਆ। ਹਾਲਾਂਕਿ ਦੂਜੀ ਕੋਸ਼ਿਸ਼ 'ਚ ਪੁਲਾੜ ਯਾਨ ਪੁਲਾੜ ਸਟੇਸ਼ਨ ਦੇ ਨਾਲ ਡੌਕ ਕਰਨ 'ਚ ਸਫਲ ਰਿਹਾ। ਦੋਵੇਂ ਪੁਲਾੜ ਯਾਤਰੀ ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ 'ਚ ਪੁਲਾੜ 'ਚ ਜਾਣ ਵਾਲੇ ਪਹਿਲੇ ਪੁਲਾੜ ਯਾਤਰੀ ਬਣ ਗਏ ਨੇ। ਬੋਇੰਗ ਦੇ ਸਟਾਰਲਾਈਨਰ ਮਿਸ਼ਨ ਨੂੰ ਬੁੱਧਵਾਰ 5 ਜੂਨ ਨੂੰ ਭਾਰਤੀ ਸਮੇਂ ਅਨੁਸਾਰ 8:22 ਤੇ ਲਾਂਚ ਕੀਤਾ ਗਿਆ ਸੀ। ਇਸ ਨੂੰ ਫਲੋਰੀਡਾ ਦੇ ਕੇਪ ਕੈਨਾਵੇਰਲ ਸਪੇਸ ਫੋਰਸ ਸਟੇਸ਼ਨ ਤੋਂ ULA ਦੇ ਐਟਲਸ ਵੀ ਰਾਕੇਟ ਤੇ ਲਾਂਚ ਕੀਤਾ ਗਿਆ ਸੀ। ਵਿਲਮੋਰ ਤੇ ਵਿਲੀਅਮਸ ਸਟਾਰਲਾਈਨਰ ਪੁਲਾੜ ਯਾਨ ਅਤੇ ਇਸ ਦੀ ਸਾਰੇ ਸਿਸਟਮਾਂ ਦੀ ਜਾਂਚ ਕਰਨ ਲਈ ਲਗਭਗ ਇੱਕ ਹਫ਼ਤੇ ਲਈ ਸਪੇਸ ਸਟੇਸ਼ਨ ਤੇ ਰਹਿਣਗੇ। ਸੁਨੀਤਾ ਨੇ ਬੋਇੰਗ ਦੇ ਪੁਲਾੜ ਯਾਨ SUV Starliner ਨੂੰ ਡਿਜ਼ਾਈਨ ਕਰਨ 'ਚ ਵੀ ਮਦਦ ਕੀਤੀ। ਇਹ ਪੁਲਾੜ ਯਾਨ ਚਾਲਕ ਦਲ ਦੇ 7 ਮੈਂਬਰਾਂ ਨੂੰ ਲਿਜਾ ਸਕਦਾ ਹੈ। ਪੁਲਾੜ ਯਾਨ ਦੇ ਬਣਨ ਤੋਂ ਬਾਅਦ ਸੁਨੀਤਾ ਵਿਲੀਅਮਜ਼ ਨੇ ਇਸ ਦਾ ਨਾਂ ਕੈਲਿਪਸੋ ਰੱਖਿਆ। ਜੇਕਰ ਇਹ ਮਿਸ਼ਨ ਸਫਲ ਹੁੰਦਾ ਹੈ ਤੇ ਇਤਿਹਾਸ 'ਚ ਪਹਿਲੀ ਵਾਰ ਅਮਰੀਕਾ ਕੋਲ ਪੁਲਾੜ ਯਾਤਰੀਆਂ ਨੂੰ ਪੁਲਾੜ 'ਚ ਭੇਜਣ ਲਈ ਦੋ ਪੁਲਾੜ ਯਾਨ ਹੋਣਗੇ। ਫਿਲਹਾਲ ਅਮਰੀਕਾ ਕੋਲ ਸਿਰਫ ਐਲਨ ਮਸਕ ਦੀ ਕੰਪਨੀ ਸਪੇਸਐਕਸ ਦਾ ਡਰੈਗਨ ਪੁਲਾੜ ਯਾਨ ਹੈ। 2014 'ਚ ਨਾਸਾ ਨੇ ਸਪੇਸਐਕਸ ਅਤੇ ਬੋਇੰਗ ਨੂੰ ਪੁਲਾੜ ਯਾਨ ਬਣਾਉਣ ਦਾ ਠੇਕਾ ਦਿੱਤਾ ਸੀ। ਸਪੇਸਐਕਸ ਇਸ ਨੂੰ 4 ਸਾਲ ਪਹਿਲਾਂ ਹੀ ਬਣਾ ਚੁੱਕਾ ਹੈ। ਰੂਸ ਦੇ ਸੇਂਟ ਪੀਟਰਸਬਰਗ ਨੇੜੇ ਨਦੀ 'ਚ 4 ਭਾਰਤੀ ਮੈਡੀਕਲ ਵਿਦਿਆਰਥੀਆਂ ਦੀ ਡੁੱਬਣ ਕਾਰਨ ਮੌਤ ਹੋ ਗਈ। ਮਾਸਕੋ 'ਚ ਭਾਰਤੀ ਦੂਤਘਰ ਰੂਸੀ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਲਾਸ਼ਾਂ ਜਲਦੀ ਤੋਂ ਜਲਦੀ ਪਰਿਵਾਰ ਦੇ ਸਪੁਰਦ ਕਰਨ ਲਈ ਕੰਮ ਕਰ ਰਿਹਾ ਹੈ।
ਚਾਰ ਵਿਦਿਆਰਥੀਆਂ ਦੀ ਉਮਰ 18 ਤੋਂ 20 ਸਾਲ ਦੱਸੀ ਜਾ ਰਹੀ ਹੈ। ਮਰਨ ਵਾਲਿਆਂ 'ਚ ਦੋ ਲੜਕੇ ਤੇ ਦੋ ਲੜਕੀਆਂ ਨੇ। ਇਹ ਵੈਲੀਕੀ ਨੇਵਗੋਰੋਦ ਸ਼ਹਿਰ 'ਚ ਨੇੜਲੇ ਨੇਵਗੋਰੋਦ ਸਟੇਟ ਯੂਨੀਵਰਸਿਟੀ 'ਚ ਪੜ੍ਹ ਰਹੇ ਸਨ। ਸਥਾਨਕ ਮੀਡੀਆ ਰਿਪੋਰਟਾਂ 'ਚ ਕਹਿ ਰਿਹਾ ਹੈ ਕਿ ਵੋਲਖੋਵ ਨਦੀ ਦੇ ਬੀਚ ਤੋਂ ਬਾਹਰ ਨਿਕਲਣ ਵੇਲੇ ਭਾਰਤੀ ਵਿਦਿਆਰਥਣ ਫਸ ਗਈ ਤੇ ਉਸ ਦੇ ਚਾਰ ਸਾਥੀਆਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਬਚਾਉਣ ਦੀ ਕੋਸ਼ਿਸ਼ 'ਚ ਤਿੰਨ ਹੋਰ ਨਦੀ 'ਚ ਡੁੱਬ ਗਏ। ਇੱਕ ਲੜਕੇ ਨੂੰ ਸਥਾਨਕ ਲੋਕਾਂ ਨੇ ਸੁਰੱਖਿਅਤ ਬਾਹਰ ਕੱਢ ਲਿਆ। ਨੋਬਲ ਸ਼ਾਂਤੀ ਪੁਰਸਕਾਰ ਜੇਤੂ ਮਲਾਲਾ ਯੂਸਫਜ਼ਈ ਨੇ ਅਦਾਕਾਰੀ ਦੇ ਖੇਤਰ 'ਚ ਕਦਮ ਰੱਖਿਆ ਹੈ। ਉਹ British sitcom We Are Lady Parts ਦੇ ਦੂਜੇ ਸੀਜ਼ਨ 'ਚ ਦਿਖਾਈ ਦੇ ਰਹੇ ਨੇ। ਇਸ 'ਚ ਉਹਨਾਂ ਨੇ ਕੈਮਿਓ ਕੀਤਾ ਹੈ ਤੇ ਟੀਵੀ ਸ਼ੋਅ ਤੋਂ ਉਸ ਦੀ ਲੁੱਕ ਇੰਟਰਨੈਟ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਤਸਵੀਰ 'ਚ ਪਾਕਿਸਤਾਨੀ ਕਾਰਕੁਨ ਮਲਾਲਾ ਨੂੰ ਕਾਊਬॉय ਟੋਪੀ ਪਹਿਨੇ ਹੋਏ ਘੋੜੇ ਤੇ ਸਵਾਰ ਦੇਖਿਆ ਜਾ ਸਕਦਾ ਹੈ। ਮਲਾਲਾ We Are Lady Parts season 2 ਦੇ episode Malala Made Me Do It 'ਚ ਅੰਜਨਾ ਵਾਸਨ, ਸਾਰਾ ਕੈਮਿਲਾ ਇੰਪੇ, ਜੂਲੀਅਟ ਮੋਟਾਮੇਡ, ਲੂਸੀ ਸ਼ਾਰਟਹਾਊਸ ਅਤੇ ਫੇਥ ਓਮੋਲੇ ਨਾਲ ਨਜ਼ਰ ਆਈ। We Are Lady Parts season 2 ਦੇ ਦੂਜੇ ਐਪੀਸੋਡ 'ਚ ਟਾਈਟਲ ਗੀਤ ਵੀ ਦੇਸੀ ਅੰਦਾਜ਼ 'ਚ ਦੇਖਣ ਨੂੰ ਮਿਲਿਆ। ਵੀ ਆਰ ਲੇਡੀ ਪਾਰਟਸ ਦੇ ਦੂਜੇ ਸੀਜ਼ਨ ਦਾ ਪ੍ਰੀਮੀਅਰ 30 ਮਈ ਨੂੰ ਹੋਇਆ। ਸ਼ੋਰਨਰ ਨਿੰਦਾ ਮਨਜ਼ੂਰ ਨਾਲ ਨਿਊਯਾਰਕ ਟਾਈਮਜ਼ ਦੀ ਇੰਟਰਵਿਊ 'ਚ ਡਾਇਰੈਕਟਰ ਨੇ ਖੁਲਾਸਾ ਕੀਤਾ ਕਿ ਮਲਾਲਾ ਨੂੰ ਇੱਕ ਪੱਤਰ ਰਾਹੀਂ ਸ਼ੋਅ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਸੀ। ਨੋਬਲ ਸ਼ਾਂਤੀ ਪੁਰਸਕਾਰ ਜੇਤੂ ਮਲਾਲਾ ਯੂਸਫਜ਼ਈ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਸ਼ੂਟਿੰਗ ਵਾਲੇ ਦਿਨ ਜਦੋਂ ਮੈਂ ਸੈੱਟ ਦੇਖਿਆ ਤਾਂ ਇਹ ਮੇਰੀ ਕਲਪਨਾ ਤੋਂ ਬਾਹਰ ਸੀ ਅਤੇ ਮਜ਼ੇਦਾਰ ਗੱਲ ਇਹ ਸੀ ਕਿ ਮੈਨੂੰ ਕੋਈ ਲਾਈਨਾਂ ਕਹਿਣ ਦੀ ਲੋੜ ਨਹੀਂ ਸੀ, ਇਸ ਲਈ ਚੀਜ਼ਾਂ ਬਹੁਤ ਆਸਾਨ ਹੋ ਗਈਆਂ। ਹਮਾਸ ਵਿਰੁੱਧ ਜੰਗ ਦੇ ਵਿਚਕਾਰ ਇਜ਼ਰਾਈਲ ਨੇ ਮੱਧ ਗਾਜ਼ਾ 'ਚ 76 ਸਾਲ ਪੁਰਾਣੇ ਨੁਸੀਰਤ ਸ਼ਰਨਾਰਥੀ ਕੈਂਪ ਤੇ ਹਮਲਾ ਕੀਤਾ। ਇਸ ਦੌਰਾਨ ਇੱਕ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ। ਲੜਾਕੂ ਜਹਾਜ਼ ਦੁਆਰਾ ਕੀਤੇ ਗਏ ਇਸ ਹਵਾਈ ਹਮਲੇ 'ਚ 32 ਲੋਕਾਂ ਦੀ ਮੌਤ ਹੋ ਗਈ ਹੈ। ਇਹਨਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਨੇ। ਉੱਥੇ ਹੀ ਹਮਾਸ ਦੇ ਅਲ ਅਕਸਾ ਮੀਡੀਆ ਨੇ ਕਿਹਾ ਹੈ ਕਿ ਹਮਲੇ 'ਚ 39 ਲੋਕਾਂ ਦੀ ਜਾਨ ਚਲੀ ਗਈ। ਇਜ਼ਰਾਈਲ ਦੀ ਰੱਖਿਆ ਬਲ IDF ਨੇ ਇਸ ਹਮਲੇ ਦੀ ਪੁਸ਼ਟੀ ਕੀਤੀ ਹੈ। IDF ਨੇ ਦਾਅਵਾ ਕੀਤਾ ਕਿ ਹਮਾਸ ਦੀ ਨੁਖਬਾ ਫੋਰਸ ਦੇ ਲੜਾਕਿਆਂ ਨੇ ਇਸ ਸਕੂਲ 'ਚ ਸ਼ਰਨ ਲਈ ਸੀ। ਇਜ਼ਰਾਈਲ ਨੇ ਹਵਾਈ ਹਮਲੇ 'ਚ ਉਸ ਨੂੰ ਨਿਸ਼ਾਨਾ ਬਣਾਇਆ। ਦਰਅਸਲ ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਸ਼ੁਰੂ ਹੋਣ ਤੋਂ ਬਾਅਦ ਤੋਂ ਹੁਣ ਤੱਕ 10 ਲੱਖ ਤੋਂ ਵੱਧ ਲੋਕ ਬੇਘਰੇ ਹੋ ਚੁੱਕੇ ਨੇ। ਉਹਨਾਂ ਨੇ ਗਾਜ਼ਾ 'ਚ ਵੱਖ-ਵੱਖ ਥਾਵਾਂ ਤੇ ਸਕੂਲਾਂ ਤੇ ਹਸਪਤਾਲਾਂ 'ਚ ਸ਼ਰਨ ਲਈ ਹੋਈ ਹੈ। ਜਾਣਕਾਰੀ ਮੁਤਾਬਕ ਨੁਸੀਰਤ ਸ਼ਰਨਾਰਥੀ ਕੈਂਪ ਗਾਜ਼ਾ ਪੱਟੀ ਦੇ ਮੱਧ 'ਚ ਸਥਿਤ ਹੈ। 1948 'ਚ ਇਜ਼ਰਾਈਲ ਦੀ ਸਥਾਪਨਾ ਤੋਂ ਬਾਅਦ ਲੱਖਾਂ ਫਲਸਤੀਨੀਆਂ ਨੂੰ ਬੇਘਰ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਪਨਾਹ ਦੇਣ ਲਈ ਨੁਸੀਰਤ ਕੈਂਪ ਬਣਾਇਆ ਗਿਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.